ਜਿਹੜੀਆਂ ਸੰਘਰਸ਼ ਸ਼ਾਂਤਮਈ ਤਰੀਕੇ ਨਾਲ ਲੜੇ ਜਾਂਦੇ ਨੇ, ਉਹ ਸੰਘਰਸ਼ ਜਿੱਤੇ ਜਾਂਦੇ ਨੇ। ਮੈਂ ਖਨੌਰੀ ਵਾਲੇ ਪਾਸੇ ਸੀਗਾ, ਚੌਥੇ ਦੀ ਗੱਲ ਹੈ, ਲਗਾਤਾਰ ਜਿਹੜੇ ਉਹਦੇ ਗੋਲਾ, ਉਹਦੇ ਗੋਲੀਆਂ, ਅਥਰੂ ਗੈਸ ਸਿੱਟੇ ਜਾ ਰਹੇ ਸੀ। ਮੈਂ ਬੋਲ ਰਿਹਾ ਸੀ, ਪੰਜ ਸੱਤ ਨੌਜਵਾਨ ਆਏ, ਉਹ ਮੇਰੇ ਗਲ ਪੈ ਗਏ, ਕਹਿੰਦੇ ਬਈ ਗਾਹਾਂ ਨਹੀਂ ਜਾਂਦੇ, ਗਾਹਾਂ ਨਹੀਂ ਜਾਂਦੇ। ਮਗਰ ਨੌਜਵਾਨੋ, ਹਰ ਸੰਘਰਸ਼ ਦੀ ਇੱਕ ਨੀਤੀ ਹੁੰਦੀ ਹੈ। ਜਦੋਂ ਆਪਾਂ ਕੋਈ ਯੁੱਧ, ਕੋਈ ਜੰਗਾਂ ਦੇ ਵਿੱਚ ਹੁੰਦੇ ਆ, ਤਾਂ ਰਣਨੀਤੀ ਦੇ ਨਾਲ ਹੀ ਉਹ ਜੰਗਾਂ, ਉਹ ਯੁੱਧ ਜਿੱਤੇ ਜਾਂਦੇ ਆ। ਆਪਣੇ ਸਾਹਮਣੇ ਸਭ ਤੋਂ ਵੱਡੀ ਉਦਾਹਰਨ ਹੈ ਸ੍ਰੀ ਗੁਰੂ ਗੋਬਿੰਦ ਸਿੰਘ, ਜਦੋਂ ਚਮਕੌਰ ਦੀ ਕੱਚੀ ਗੜ੍ਹੀ ਛੱਡ ਕੇ ਜਾਂਦੇ ਆ, ਤੁਹਾਨੂੰ ਕੀ ਲੱਗਦਾ ਉਸ ਵੇਲੇ ਬਥੇਰੇ ਹੋਏ ਜਿਹੇ ਹੋਣਗੇ ਵੀ ਇਹ ਚਲੇ ਗਏ ਜੀ, ਗੜ੍ਹੀ ਛੱਡ ਗਏ ਜੀ? ਪਰ ਵਾਧੇ ਤੁਰੇ ਗਏ, ਵਾਧੇ ਤੁਰੇ ਗਏ, ਮੁਗਲ ਸੈਨਾਵਾਂ ਪਿੱਛੇ ਆਉਂਦੀਆਂ ਗਈਆਂ, ਉਹ ਖਦਰਾਣੀ ਢਾਹ ਤੇ ਜਾ ਕੇ ਮੋਰਚਾ ਮੱਲ ਲਿਆ ਤੇ ਦੁਸ਼ਮਣ ਦੇ ਛੱਕੇ ਛੁਡਾਏ ਸੀ। ਲੜਾਈ ਦਾ ਢੰਗ ਤਰੀਕਾ ਹੁੰਦਾ, ਇੱਕ ਕਦਮ ਪਿੱਛੇ ਦਸ ਅੱਗੇ, ਦੋ ਕਦਮ ਪਿੱਛੇ ਵੀਹ ਅੱਗੇ। ਆਪਾਂ ਨਾਲ ਦੀ ਨਾਲ ਇਹ ਗੱਲ ਕਹਿਣੀ ਸ਼ੁਰੂ ਕਰ ਦਿੰਦੇ ਆ ਕਿ ਸਾਡੇ ਲਈ ਇਹਦਾ ਆਗੂ ਵਿਕ ਗਏ ਜੀ, ਇਹ ਝੁਕ ਗਏ ਜੀ, ਇਹ ਪਿੱਛੇ ਹਟ ਗਏ ਜੀ। ਮੈਂ ਤੁਹਾਡੇ ਚੋਂ ਹੀ ਆ, ਜਦੋਂ ਆਪਾਂ ਵੀਹ ਸੌ ਵੀਹ ਵਾਲਾ ਅੰਦੋਲਨ ਲੜਿਆ, ਆਪਾਂ ਸਾਰੇ ਦਿੱਲੀ ਗਏ ਆ, ਉਦੋਂ ਮੈਂ ਵੀ ਗਾਲਾਂ ਕੱਢਦਾ ਹੁੰਦਾ ਸੀ ਤੁਹਾਡੇ ਨੂੰ, ਆਗੂ ਐ ਨਹੀਂ ਕਰਦੇ, ਆਗੂ ਐ ਨਹੀਂ ਕਰਦੇ। ਆਗੂਆਂ ਦੇ ਬਾਈ ਤੀਹ ਤੀਹ ਚਾਲੀ ਚਾਲੀ ਸਾਲ ਦੇ ਤਜਰਬੇ ਨੇ। ਜੇ ਤੁਹਾਨੂੰ ਅੱਜ ਇਹ ਦਿੱਲੀ ਦਾ ਕਹਿ ਕੇ ਲੈ ਕੇ ਆਏ ਆ, ਸੱਦਾ ਦਿੱਤਾ, ਤਾਂ ਦਿੱਲੀ ਹਰ ਹਾਲ ਦੇ ਵਿੱਚ ਜਾਵਾਂਗੇ।
ਬੋਲੇ ਸੋ।
ਪਰ ਆਗੂ ਦੇ ਉੱਤੇ ਜ਼ਿੰਮੇਵਾਰੀ ਬਹੁਤ ਵੱਡੀ ਹੁੰਦੀ ਹੈ। ਆਗੂ ਦੀ ਇੱਕ ਸੋਚ, ਇੱਕ ਸਮਝ ਹੁੰਦੀ ਹੈ ਕਿ ਮੈਂ ਨੁਕਸਾਨ ਘੱਟ ਤੋਂ ਘੱਟ ਕਰਾ ਕੇ ਮੋਰਚਾ ਕਿਵੇਂ ਜਿੱਤਣਾ। ਇਸ ਕਰਕੇ ਮੇਰਾ ਵੀ ਤੁਹਾਨੂੰ ਨੌਜਵਾਨੋਂ ਖਾਸ ਅਪੀਲ ਹੈ, ਸ਼ੱਕ ਨਾ ਕਰਿਓ। ਜਿਹੜੇ ਬੰਦੇ ਸਾਡੇ ਅੱਗੇ ਲੱਗੇ ਹੋਏ, ਸ਼ੱਕ ਨਾ ਕਰੋ ਕਿਸੇ ਤੇ। ਇਹ ਬਹੁਤ ਮਾਹੌਲ ਵਰਤਾਂਤ ਸਿਰਜੇ ਜਾ ਰਹੇ ਨੇ ਸੋਸ਼ਲ ਮੀਡੀਆ ਦੇ ਉੱਤੇ। ਮੈਂ ਗੱਲ ਹੋਰ ਕਹਿਣੀ ਚਾਹੁੰਦਾ, ਜਿਹੜਾ ਵੀ ਬੰਦਾ ਜਿਹੜਾ ਬੰਦਾ ਇਹ ਗੱਲ ਕਹਿੰਦਾ ਕਿ ਸਾਨੂੰ ਸੱਦਾ ਨਹੀਂ ਦਿੱਤਾ, ਸੋ ਜਿਹੜੀਆਂ ਲੜਾਈਆਂ, ਜਿਹੜੇ ਯੁੱਧ ਆਪਣੇ ਹੱਕਾਂ ਲਈ, ਆਪਣੀ ਹੋਂਦ ਨੂੰ ਬਚਾਉਣ ਲਈ ਲੜੇ ਜਾਂਦੇ ਹੋਣ, ਉਹਨਾਂ ਲਈ ਸੱਦੇ ਨਹੀਂ ਦਿੱਤੇ ਜਾਂਦੇ, ਸੁਨੇਹੇ ਨਹੀਂ ਭੇਜੇ ਜਾਂਦੇ। ਜਿਨ੍ਹਾਂ ਨੂੰ ਦਰਦ ਹੁੰਦਾ, ਜਿਨ੍ਹਾਂ ਦੇ ਅਣਖ ਹੁੰਦੀ ਹੈ, ਉਹ ਆਪ ਚੱਲ ਕੇ ਆਉਂਦੇ ਆ।
ਬੋਲੇ ਸੋ ਨਿਹਾਲ।
ਤੁਸੀਂ ਆਏ ਹੋ, ਮੈਂ ਤੁਹਾਡੇ ਚ ਆਪਾਂ ਨੂੰ ਸੱਦਾ ਗਿਆ, ਕੋਈ ਚਿੱਠੀ ਪਾਈ ਆ? ਆਪਾਂ ਦਰਦ ਲੈ ਕੇ ਆਏ ਆ ਤੇ ਆਪਣੀ ਹੋਂਦ, ਆਪਣੇ ਵਜੂਦ ਨੂੰ ਬਚਾਉਣ ਲਈ ਆਏ ਆ, ਆਪਣੀਆਂ ਆਉਣ ਵਾਲੀਆਂ ਨਸਲਾਂ ਨੂੰ ਬਚਾਉਣ ਲਈ, ਆਪਣੇ ਭਵਿੱਖ ਨੂੰ ਬਚਾਉਣ ਲਈ ਆਏ ਆ। ਜਿਹੜਾ ਬੰਦਾ ਅੱਜ ਬੈਠ ਕੇ ਪੰਜਾਬ, ਇਹ ਗੱਲ ਯਾਦ ਰੱਖਿਓ, ਜਿਹੜਾ ਬੰਦਾ ਅੱਜ ਪੰਜਾਬ ਬੈਠ ਕੇ ਜਾਂ ਹੋਰ ਕਿਤੇ ਬੈਠ ਕੇ ਸੋਸ਼ਲ ਮੀਡੀਆ ਦੇ ਉੱਤੇ ਜਾਂ ਚੈਨਲਾਂ ਦੇ ਉੱਤੇ ਇਸ ਸੰਘਰਸ਼ ਦੇ ਖਿਲਾਫ ਮੋਰਚਾ ਖੋਲ੍ਹ ਰਿਹਾ ਹੈ, ਉਹ ਪੰਜਾਬ ਦਾ, ਉਹ ਸਾਡਾ ਸਕਾ ਨਹੀਂ ਹੋ ਸਕਦਾ।
ਬੋਲੇ ਸੋ ਨਿਹਾਲ।
ਸੋ ਇਸ ਕਰਕੇ ਮੇਰਾ ਵੀਰ ਤੁਹਾਨੂੰ ਅਪੀਲ ਹੈ, ਨੌਜਵਾਨੋ, ਸ਼ਾਂਤੀ ਬਣਾ ਕੇ ਰੱਖਿਓ। ਸਰਕਾਰ ਦੇ ਢੰਗ ਤਰੀਕੇ ਹੁੰਦੇ ਆ ਵੀ ਮੀਟਿੰਗਾਂ ਦੇਈ ਜਾਓ ਜੀ, ਮੀਟਿੰਗ ਤੇ ਮੀਟਿੰਗ ਲਮਕਾਈ ਜਾਓ ਜੀ, ਐਦੂ ਬਾਅਦ ਕਹਿੰਦੇ ਚੋਣ ਜਾਬਤਾ ਲੈ ਕੇ ਜੀ ਵੋਟਾਂ ਆ ਗਈਆਂ। ਜਿਹੜੀ ਮਰਜ਼ੀ ਧਿਰ ਆ ਜਾਏ ਅੱਗੇ, ਮੰਨ ਲਓ ਚੌਵੀ ਦੇ ਵਿੱਚ ਚਾਹੇ ਇਹ ਆ ਜਾਣ, ਚਾਹੇ ਕੋਈ ਹੋਰ ਧਿਰ ਆ ਜਾਏ, ਸਮਾਂ ਨੇ ਤੂੰ ਮਾੜਾ ਹੀ ਆਉਣਾ। ਨਾਲੇ ਇਹ ਲੜਾਈ ਹੈ ਜਿਹੜੀ, ਇਹ ਲੜਾਈ ਕੋਈ ਕਿਸਾਨਾਂ ਦੀ ਨਹੀਂ ਕੱਲਿਆਂ ਦੀ। ਇਹ ਮਸਲਾ ਕੱਲੀ ਐਮਐਸਪੀ ਦਾ ਨਹੀਂ ਆ ਜਾਂ ਕੱਲੀ ਲਖੀਮਪੁਰ ਖੀਰੀ ਦੀ ਘਟਨਾ ਦਾ ਨਹੀਂ ਹੈ। ਇਹ ਲੜਾਈ ਉਸ ਹਰ ਇਨਸਾਨ ਦੀ ਹੈ ਜਿਹੜਾ ਇਹ ਦੁਨੀਆ ਤੇ ਪੈਦਾ ਹੋਇਆ ਤੇ ਸਾਹ ਲੈ ਰਿਹਾ। ਤੁਹਾਨੂੰ ਕੀ ਲੱਗਦਾ ਵੀ ਆਪਾਂ ਇਕੱਲੇ ਸੜਕਾਂ ਤੇ ਆ? ਆ ਯੂਰਪ ਦੇਖੋ ਸੜਕਾਂ ਤੇ ਆ, ਉੱਤਰੀ ਅਮਰੀਕਾ ਦੇ ਕਈ ਦੇਸ਼ ਸੜਕਾਂ ਤੇ ਆ, ਕਈ ਅਫਰੀਕਨ ਮੁਲਕ ਸੜਕਾਂ ਤੇ ਆ। ਕਿਉਂ ਸੜਕਾਂ ਤੇ ਆ ਉਹ? ਕਿਉਂਕਿ ਨਿਊ ਵਰਲਡ ਆਰਡਰ ਆਇਆ। ਉਹ ਨਿਊ ਵਰਲਡ ਆਰਡਰ ਕਿਵੇਂ ਪੂਰੀ ਮਨੁੱਖਤਾ ਨੂੰ ਗੁਲਾਮ ਬਣਾਉਣਾ ਹੈ, ਕਿਵੇਂ ਪੂਰੀ ਦੁਨੀਆ ਦੇ ਭੋਜਨ ਤੇ ਕਬਜ਼ਾ ਕਰਨਾ ਹੈ, ਕਿਵੇਂ ਪੂਰੀ ਦੁਨੀਆ ਦੇ ਵਸੀਲੇ ਨੇ, ਧਰਤੀ ਆ ਚਾਹੇ ਪਾਣੀ ਆ ਚਾਹੇ ਹਵਾ ਹੈ, ਉਹਦੇ ਕਿਵੇਂ ਕਬਜ਼ਾ ਕਰਨਾ ਹੈ, ਇਹ ਉਹ ਨੀਤੀਆਂ ਨੇ। ਆਪਾਂ ਨੂੰ ਕੀ ਲੱਗਦਾ ਵੀ ਮੋਦੀ ਆਹ ਕਰ ਰਿਹਾ ਹੈ? ਮੋਦੀ ਇੱਕ ਪਿਆਦਾ, ਇੱਕ ਮੋਹਰਾ ਹੈ ਉਹ ਨਿਊ ਵਰਲਡ ਆਰਡਰ ਵਾਲਿਆਂ ਦਾ, ਉਹ ਉਹਨਾਂ ਵੱਡੇ ਵੱਡੇ ਕਾਰਪੋਰੇਟਾਂ ਦਾ। ਜਿਹੜਾ ਸਾਡਾ ਭਰਾ ਕੋਈ ਬੈਠਾ ਮਜ਼ਦੂਰ ਇਹ ਗੱਲ ਕਹਿੰਦਾ ਕਿ ਲੜਾਈ ਇਕੱਲੇ ਕਿਸਾਨ ਦੀ ਹੈ, ਮਜ਼ਦੂਰ ਦੀ ਨਹੀਂ ਹੈ। ਕੋਈ ਦੁਕਾਨਦਾਰ ਕਹਿੰਦਾ ਕਿ ਲੜਾਈ ਇਕੱਲੇ ਕਿਸਾਨ ਲੜ ਰਹੇ ਆ, ਸਾਡੇ ਲੜਾਈ ਨਹੀਂ ਹੈਗੀ। ਜਦੋਂ ਨਿਊ ਵਰਲਡ ਆਰਡਰ ਨੇ ਆਉਣਾ, ਨੀਤੀਆਂ ਨੇ ਲਾਗੂ ਹੋਣਾ, ਤੁਹਾਡੀ ਕੁੱਲ ਚੀਜ਼ ਤੇ ਕਬਜ਼ਾ ਹੋ ਜਾਣਾ ਲੋਕਾਂ ਦਾ, ਤਾਂ ਕੀ ਇਕੱਲਾ ਕਿਸਾਨ ਪੀੜਤ ਹੋਊਗਾ? ਸਾਡੇ ਇਸ ਮੋਰਚੇ ਦੇ ਉੱਤੇ, ਇਸ ਸੰਘਰਸ਼ ਦੇ ਵਿੱਚ ਇੱਕ ਮੰਗ ਇਹ ਵੀ ਹੈ ਵੀ ਭਾਈ ਜਿਹੜੇ ਸਾਡੇ ਨਰੇਗਾ ਵਾਲੇ ਮਜ਼ਦੂਰ ਨੇ, ਉਹਨਾਂ ਦੀ ਦਿਹਾੜੀ ਸੱਤ ਸੌ ਰੁਪਇਆ ਕੀਤੀ ਜਾਵੇ। ਇਹ ਇਕੱਲੇ ਕਿਸਾਨ ਦੀ ਗੱਲ ਨਹੀਂ ਹੋਣੀ, ਇਕੱਲੀ ਐਮਐਸਪੀ ਦੀ ਗੱਲ ਨਹੀਂ ਹੋ ਰਹੀ। ਅੱਜ ਵੱਡੇ ਵੱਡੇ ਮਾਲ ਖੁੱਲ ਗਏ, ਵੱਡੀਆਂ ਵੱਡੀਆਂ ਦੁਕਾਨਾਂ ਖੁੱਲ ਗਈਆਂ ਵੱਡੇ ਵੱਡੇ ਘਰਾਣਿਆਂ ਦੀਆਂ।
ਅੱਜ ਛੋਟਾ ਦੁਕਾਨਦਾਰ ਖਤਮ ਹੋ ਗਿਆ, ਬਾਜ਼ਾਰ ਖਤਮ ਹੋ ਗਏ, ਕੀ ਇਹ ਲੜਾਈ ਉਹਨਾਂ ਦੀ ਨਹੀਂ ਹੈ? ਪਿਛਲੇ ਕਿਸਾਨੀ ਮੋਰਚੇ ਦੌਰਾਨ ਅਸੀਂ ਬਠਿੰਡੇ ਰਿਲਾਇੰਸ ਮਾਰਕੀਟ ਹੈ, ਉਹ ਰੋਕ ਲਈ। ਉਹਦੀ ਸੱਠ ਲੱਖ ਰੁਪਈਆ ਇੱਕ ਦਿਨ ਦੀ ਸੇਲ ਸੀ। ਬਠਿੰਡੇ ਧੋਬੀ ਬਾਜ਼ਾਰ ਹੈ, ਮੈਂ ਉੱਥੇ ਵਗ ਗਿਆ, ਦੁਕਾਨਦਾਰ ਇਕੱਠੇ ਕੀਤੇ। ਮੈਂ ਕਿਹਾ ਵੀ ਜਿੱਦੇ ਦੀ ਰਿਲਾਇੰਸ ਮਾਰਕੀਟ ਬੰਦ ਹੋਈ ਹੈ, ਗਾਹਕ ਵਧਿਆ? ਕਹਿੰਦੇ ਪੂਰੇ ਹੀ ਫਰਕ ਪੈ ਗਿਆ। ਮੈਂ ਤੁਸੀਂ ਆਉਂਦੇ ਕਿਉਂ ਨਹੀਂ? ਲੜਾਈ ਤਾਂ ਤੁਹਾਡੀ ਵੀ ਹੈਗੀ ਆ ਇਹ। ਸੋ ਪਰ ਆਪਾਂ ਨੂੰ ਇਹ ਨਿਖੇੜ ਰਹੇ ਆ, ਦਫਾੜ ਕਰ ਰਹੇ ਆ ਵੀ ਨਹੀਂ ਜੀ, ਕੱਲਾ ਪੰਜਾਬ ਲੜ ਰਿਹਾ ਹੈ ਜਾਂ ਹਰਿਆਣਾ ਲੜ ਰਿਹਾ ਹੈ ਜਾਂ ਕੱਲੇ ਕਿਸਾਨ ਲੜ ਰਹੇ ਹੈ। ਇੱਥੇ ਹਰ ਉਹ ਬੰਦਾ ਲੜ ਰਿਹਾ ਜਿਹੜਾ ਬੰਦਾ ਸਾਹ ਲੈ ਰਿਹਾ। ਇਸ ਕਰਕੇ ਨੂੰ ਸਮਝਣ ਦੀ ਕੋਸ਼ਿਸ਼ ਕਰੋ ਕਿ ਬੜੀਆਂ ਚਾਲਾਂ, ਗੋਦੀ ਮੀਡੀਆ ਬੜੀਆਂ ਚਾਲਾਂ ਚੱਲ ਰਿਹਾ ਹੈ, ਇਹ ਪੱਥਰਬਾਜ਼ ਇਕੱਠੇ ਹੋਏ ਆ, ਪੱਥਰ ਮਾਰਦੇ ਆ, ਉਹੀ ਮਾਹੌਲ ਸਿਰਜਣ ਦੀ ਕੋਸ਼ਿਸ਼ ਹੋ ਰਹੀ ਆ। ਸੋ ਮੇਰਾ ਵੀਰ, ਏਕਤਾ ਤੇ ਸਬਰ ਬਣਾ ਕੇ ਰੱਖਿਓ। ਜ਼ਬਰ ਦਾ ਮੁਕਾਬਲਾ ਸਬਰ ਨਾਲ ਕਿਵੇਂ ਕਰਨਾ ਹੈ? ਸਾਡੇ ਕੋਲੇ ਸਭ ਤੋਂ ਵੱਡੀਆਂ ਉਦਾਹਰਨਾਂ ਨੇ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ, ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ, ਕਿਵੇਂ ਜ਼ਬਰ ਜ਼ੁਲਮ ਦਾ ਮੁਕਾਬਲਾ ਸਬਰ ਨਾਲ ਕੀਤਾ ਸੀ। ਸੋ ਨੌਜਵਾਨੋ, ਮੈਂ ਫੇਰ ਤੁਹਾਡੇ ਕੋਲੇ ਖਾਸ ਮੇਰੀ ਅਪੀਲ ਹੈ। ਬੜਾ ਫਿਕਰ ਹੁੰਦਾ ਯਾਰ ਜਦੋਂ ਨੌਜਵਾਨੀ ਮੂਹਰੇ ਜਾਂਦੀ ਹੈ ਤੇ ਉਹ ਇੱਕ ਮੁੰਡਾ ਹਰਪਾਲਪੁਰ ਦਾ, ਆਪਣੇ ਇੱਥੇ ਨੇੜੇ ਹਰਪਾਲਪੁਰ ਪਿੰਡ ਹੈ, ਉਹਦੀ ਅੱਖ ਚਲੀ ਗਈ ਇੱਕ। ਉਹਨਾਂ ਨੇ ਗੋਲੀ ਮਾਰੀ, ਉਹ ਰਬੜ ਜਿਹੀ ਦੀ ਆਨੇ 'ਚ ਲੱਗੀ ਆ। ਉਧਰ ਇੱਕ ਖਨੌਰੀ ਵਾਲੇ ਪਾਸੇ ਲੱਤ ਟੁੱਟੀ ਆ ਨੌਜਵਾਨ ਦੀ। ਕਈਆਂ ਦੇ ਕਿੰਨੇ ਸ਼ਰਲੇ ਵੱਜੇ ਨੇ। ਸੋ ਆਗੂਆਂ ਨੂੰ ਤੁਹਾਡਾ ਵੀ ਇਕੱਲੇ ਇਕੱਲੇ ਦਾ ਫਿਕਰ ਆ ਬਾਈ। ਕਿਉਂ ਮੈਂ ਪਹਿਲੇ ਹੀ ਕਹਿੰਦਾ, ਤੁਹਾਡੀ ਲੋੜ ਆ ਬਹੁਤ ਵੱਡੀ ਹੈ ਪੰਜਾਬ ਨੂੰ, ਪਰ ਵਾਹ ਪੈ ਜਾਣੇ, ਰਾਹ ਪੈ ਜਾਣੇ, ਜਦੋਂ ਸੰਘਰਸ਼ਾਂ ਨਾਲ ਵਾਹ ਪੈਂਦਾ ਤਾਂ ਉਹ ਪਤਾ ਲੱਗਦਾ ਸੰਘਰਸ਼ ਲੜੇ ਕਿਵੇਂ ਜਾਂਦੇ ਤੇ ਜਿੱਤੇ ਕਿਵੇਂ ਜਾਂਦੇ। ਸੋ ਨੌਜਵਾਨੋ, ਇਹੀ ਤੁਹਾਡੇ ਨਾਲ ਵਾਅਦਾ ਕਰਦਾ ਮੈਂ, ਅੱਜ ਮੈਂ ਆਗੂ ਸਾਹਿਬਾਨਾਂ ਨਾਲ ਮੀਟਿੰਗ ਕਰਨੀ ਆ, ਇਹੀ ਕਹਿਣਾ ਹੈ ਕਿ ਇਹ ਮੋਰਚਾ ਹਰ ਹਾਲ 'ਚ ਫਤਿਹ ਹੋਣਾ ਹੈ। ਜਦੋਂ ਆਪਾਂ ਦਿੱਲੀ ਬੈਠੇ ਸੀ ਨਾ, ਬਹੁਤ ਮੀਡੀਆ ਮੇਰੇ ਅੱਗੇ ਸਵਾਲ ਕਰਦਾ ਸੀ ਕਿ ਯਾਰ ਇਹ ਕੀ ਬਣੂਗਾ? ਮੈਂ ਕਿਹਾ ਕੁਝ ਨਹੀਂ ਬਣਦਾ, ਜਿੱਤ ਕੇ ਜਾਵਾਂਗੇ। ਸੋ ਆਪਾਂ ਜਿੱਤ ਕੇ ਜਾਵਾਂਗੇ।
ਬੋਲੇ ਸੋ ਨਿਹਾਲ।
ਇਹ ਗੱਲ ਹੋਰ ਮੇਰੀ ਬੇਨਤੀ ਆ, ਆਪਾਂ ਮੇਰਾ ਵੀ ਇਹੋ ਜਿਹਾ ਮਾਹੌਲ ਨਾ ਖੜਾ ਕਰਿਆ ਕਰਕੇ ਜੇ ਫਲਾਨਾ ਬੰਦਾ ਆਊਗਾ, ਫਲਾਨੇ ਬੰਦੇ ਨੂੰ ਘੇਰਾਂਗੇ, ਫਲਾਨੇ ਨਾਲ ਐਂ ਕਰਾਂਗੇ, ਫਲਾਨੇ ਨਾਲ ਐਂ ਕਰਾਂਗੇ। ਜਿਹੜਾ ਬੰਦਾ ਇੱਥੇ ਆਉਂਦਾ, ਪਿਛਲੇ ਬਖਰੇਵੇ ਛੱਡ ਦੋ ਜਿਹਦੇ ਨਾਲ ਤੁਹਾਡੇ ਹੈਗੇ ਆ, ਉਹਨਾਂ ਦਾ ਕੋਈ ਗੱਲ ਨਹੀਂ। ਬਈ ਸੰਘਰਸ਼ ਦੇ ਵਿੱਚ ਅਸੀਂ ਆਪਣੇ ਖਿਲਾਫ ਮੋਰਚਾ ਨਹੀਂ ਖੋਲ੍ਹਣਾ। ਸਾਡੀ ਟੱਕਰ ਦਿੱਲੀ ਨਾਲ ਹੈ, ਸਾਡਾ ਰੌਲਾ ਦਿੱਲੀ ਨਾਲ ਹੈ ਤੇ ਸਾਡਾ ਰੌਲਾ ਆਪਣੇ ਨਾਲ ਹੈ। ਜਿਸ ਕਰਕੇ ਮੇਰਾ ਵੀ ਬੇਨਤੀ ਹੈ, ਸਬਰ, ਏਕਤਾ, ਸ਼ਾਂਤੀ ਬਣਾ ਕੇ ਰੱਖਿਓ। ਕੋਈ ਗੱਲ ਨਹੀਂ, ਤੁਹਾਡੇ ਨਾਲ ਵਾਅਦਾ ਕਰਦੇ ਆ ਯਾਰ, ਜਿੱਥੋਂ ਅੱਗੇ ਲੱਗਣਾ ਹੋਇਆ ਨਾ ਵੀ ਹੁਣ ਆਪਾਂ ਐਲਾਨ ਹੋ ਗਿਆ ਆਗੂਆਂ ਨੇ ਵੀ ਤੋੜਨਾ, ਤੇ ਜੇ ਕੋਈ ਤੁਹਾਡੇ ਚ ਜਿੰਨੇ ਦੇ ਆਗੂ ਖੜੇ ਆ, ਮੇਰੇ ਵਰਗੇ ਖੜੇ ਆ, ਜੇ ਪਿੱਛੇ ਹੋਏ ਤਾਂ ਕਿਹੋ ਪਿੱਛੇ ਖੜੇ ਆ ਜੀ।
ਬੋਲੇ ਸੋ ਨਿਹਾਲ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਸੋ ਧੰਨਵਾਦ ਸਾਰੀ ਸੰਗਤ ਦਾ। ਬਣਾਈ ਰੱਖੋ ਇੱਥੇ ਮਾਹੌਲ ਨੂੰ। ਪਿੱਛੇ ਜਿੰਨੇ ਵੀ ਆਪਣੇ ਪੰਜਾਬ ਚ ਵਾਲੇ ਬੈਠੇ ਆ, ਸੁਨੇਹੇ ਭੇਜੋ ਵੀ ਭਾਈ ਕੋਈ ਰਹਿ ਨਾ ਜਾਵੇ। ਸਾਰਿਆਂ ਨਾਲ ਤੁਸੀਂ ਇੱਥੇ ਆ ਕੇ। ਹਾਂਜੀ ਬਾਈ, ਬੰਦੀ ਸਿੰਘਾਂ ਦੀ ਗੱਲ ਬਾਈ ਜ਼ਰੂਰ ਹੈ। ਮੈਂ ਇਹ ਤਾਂ ਪਹਿਲਾਂ ਬਹੁਤ ਚਿਰ ਤੱਕ ਕਰਦਾ ਆ ਰਿਹਾ। ਇਹ ਲੜਾਈ ਉੱਥੇ ਲਿਆ ਕੇ ਆਪਾਂ ਖੜਾ ਦਿੰਦੇ ਆ ਕਿ ਲੜਾਈ ਇਕੱਲੇ ਕਿਸਾਨ ਦੀ ਹੋ ਰਹੀ ਹੈ, ਗੱਲ ਇਕੱਲੀ ਐਮਐਸਪੀ ਦੀ ਜ਼ਮੀਨਾਂ ਬਚਾਉਣ ਦੀ ਹੋ ਰਹੀ ਹੈ। ਉਹ ਜਿਵੇਂ ਹਮਲਾ ਕਰ ਰਹੇ ਨੇ, ਹੁਣ ਤੁਸੀਂ ਦੇਖੋ, ਗੱਲ ਅੱਜ ਹੋਰ ਸੁਣ ਲਓ। ਆਪਣੇ ਜਿੰਨੇ ਨੌਜਵਾਨ ਐਨਐਸਏ ਲੱਗੀ ਹੈ, ਡਿਬਰੂਗੜ੍ਹ ਬੈਠੇ ਆ, ਉਹ ਅੱਜ ਭੁੱਖ ਹੜਤਾਲ ਤੇ ਬਹਿ ਗਏ ਦੁਬਾਰੇ। ਕਿਉਂ ਬਹਿ ਗਏ? ਇੱਕ ਕੋਈ ਸਪਾਈ ਕੈਮਰੇ ਹੁੰਦੇ ਆ ਜੇਲ੍ਹ ਦੇ ਵਿੱਚ, ਜਿੰਨੇ ਬਲਬ ਲੱਗੇ ਉਹਨਾਂ ਦੇ ਕਮਰਿਆਂ ਦੇ ਵਿੱਚ, ਉਹਨਾਂ ਦੇ ਗੁਸਲਖਾਨਿਆਂ ਦੇ ਵਿੱਚ, ਉਹਨਾਂ ਦੇ ਪੱਖਿਆਂ ਦੇ ਉੱਤੇ ਸਪਾਈ ਕੈਮਰੇ ਲਾਤੇ। ਉਹ ਰਿਕਾਰਡਿੰਗ ਕਰਦੇ ਆ। ਉਹਨਾਂ ਨੂੰ ਪਤਾ ਲੱਗ ਗਿਆ। ਕਹਾਣੀ ਕੀ ਹੋਈ, ਧਿਆਨ ਨਾਲ ਸੁਣ ਲਿਓ। ਕਹਿੰਦੇ ਤੁਹਾਡੇ ਬੈਰਕਾਂ ਦੇ ਵਿੱਚ ਟੈਲੀਵਿਜ਼ਨ ਲੱਗੇ ਆ, ਪੱਖੇ ਲੱਗੇ ਆ, ਠੀਕ ਕਰਕੇ ਜਾਣੇ ਆ, ਮੂਹਰੇ ਗਰਮੀ ਆਉਂਦੀ ਹੈ। ਇਸ ਬਹਾਨੇ ਬਾਹਰੋਂ ਬੰਦੇ ਆਏ, ਉਹ ਬਲਬਾਂ ਦੇ ਵਿੱਚ, ਪੱਖਿਆਂ ਦੇ ਵਿੱਚੋਂ ਕੈਮਰੇ ਲਾ ਕੇ ਰਿਕਾਰਡਿੰਗਾਂ ਲਾ ਗਏ। ਇੱਕ ਪਾਸੇ ਦਾ ਭਗਵੰਤ ਕਹਿੰਦਾ ਕਿ ਮੈਂ ਪੰਜਾਬ ਨਾਲ ਹੈ, ਇਹ ਮੁੱਕਰਦੇ ਆ। ਆ ਇੱਥੇ ਇਹਨਾਂ ਦਾ ਜਿਹੜਾ ਇੱਕ ਦਿਨ ਹਰਜੋਤ ਬੈਂਸ ਮੰਤਰੀ ਹੈ, ਕਿਸੇ ਸਿੰਘ ਨੇ ਘੇਰ ਲਿਆ ਸੀ ਗੁਰੂ ਘਰ ਵੀ ਤੁਸੀਂ ਐਨਐਸਏ ਲਾਈ ਆ, ਜਵਾਬ ਦੇ ਕੇ ਜਾਇਓ। ਹੁਣ ਇਹ ਕਹਿੰਦੇ ਐਨਐਸਏ ਸੈਂਟਰ ਨੇ ਲਾਈ ਹੈ, ਇਹ ਝੂਠ ਬੋਲਦੇ ਆ। ਐਨਐਸਏ ਲੱਗੀ ਆ ਪੰਜਾਬ ਸਰਕਾਰ ਵੱਲੋਂ, ਐਨਐਸਏ ਲਾਈ ਗਈ ਆ ਡੀਸੀ ਅੰਮ੍ਰਿਤਸਰ ਦੇ ਕਹਿਣ ਤੇ। ਜੋ ਉਹਨਾਂ ਆਪਣੇ ਬੰਦੀ ਸਿੰਘਾਂ ਦੇ ਅੰਦਰ ਬੈਠਣ ਨਾਲ ਹੋ ਰਿਹਾ, ਉਹ ਸਾਰਾ ਇਹਨਾਂ ਦੇ ਕਹਿਣ ਤੇ ਹੋ ਰਿਹਾ। ਪਾਤੜੀ ਆਪਾਂ ਮਸ਼ੀਨਾਂ ਲਗਾਂਗਾ ਜੇਸੀਬੀ ਖਨੌਰੀ, ਮੈਂ ਅਪੀਲ ਕੀਤੀ ਸੀ ਵੀ ਮਸ਼ੀਨਾਂ ਲੈ ਕੇ ਆਓ ਭਾਈ, ਉਹ ਟੁੱਟਣਾ ਨਹੀਂ। ਆਪਣੇ ਉੱਥੋਂ ਨੌਜਵਾਨ ਮੁੰਡੇ ਮਸ਼ੀਨਾਂ ਲੈ ਕੇ ਆ ਗਏ, ਉਹ ਲਿਆ ਕੇ ਪਾਤੜੀ ਪੰਜ ਸੱਤ ਸੌ ਪੁਲਿਸ ਮੁਲਾਜ਼ਮਾਂ ਨੇ ਘੇਰ ਕੇ ਮਸ਼ੀਨ ਫੜ ਲਈ, ਘੱਗੇ ਥਾਣੇ 'ਚ ਲੈ ਗਏ। ਇੱਥੋਂ ਗਿਆ ਚੱਲ ਕੇ ਮੈਂ ਉੱਤੇ, ਇੱਥੇ ਮੈਨੂੰ ਫੋਨ ਆਇਆ, ਮੈਂ ਤੰਬੂ 'ਚ ਬੈਠਾ ਸੀ, ਜਿਹੜਾ ਅਕਮਾਨ ਦਾ ਤੰਬੂ ਆ ਪਿੱਛੇ। ਇੱਥੋਂ ਮੈਂ ਗਿਆ ਚੱਲ ਕੇ, ਉੱਥੇ ਜਾ ਕੇ ਚਲੋ ਜੋ ਵੀ ਹੋਇਆ ਮਸ਼ੀਨ ਛੁਡਾ ਲਈ, ਪਰ ਪ੍ਰਸ਼ਾਸਨ ਕੀ ਕਹਿੰਦਾ ਸੀ ਵੀ ਮਸ਼ੀਨ ਛੱਡ ਦੇ, ਗਾਹਾਂ ਨਹੀਂ ਜਾਣ ਦੇਣੀ। ਹੁਣ ਇਹ ਭਗਵੰਤ ਫੈਸਲਾ ਕਰ ਲਏ ਵੀ ਪੰਜਾਬ ਨਾਲ ਹੈ ਜਾਂ ਦਿੱਲੀ ਨਾਲ ਹੈ। ਇੱਕ ਪਾਸੇ ਕਹਿੰਦਾ ਮੈਂ ਤੁਹਾਡੇ ਨਾਲ ਹੈ, ਮੈਂ ਤੁਹਾਡਾ ਹਰ ਪੱਖੋਂ ਮਦਦ ਕਰੂੰਗਾ, ਪਰ ਦੂਜੇ ਪਾਸੇ ਸਾਡੀਆਂ ਟਰਾਲੀਆਂ ਦੀ ਤਲਾਸ਼ੀ, ਸਾਡੀਆਂ ਗੱਡੀਆਂ ਦੀ ਤਲਾਸ਼ੀ ਲਈ ਜਾ ਰਹੀ ਹੈ, ਸਾਡੀਆਂ ਜਿਹੜਾ ਵੀ ਸਮਾਨ ਪਿੱਛੋਂ ਅਸੀਂ ਮੰਗਾਉਣੇ ਉਹ ਰੋਕਿਆ ਜਾ ਰਿਹਾ ਹੈ। ਕੀ ਪੰਜਾਬ ਪੁਲਿਸ ਨੂੰ ਹਦਾਇਤ ਜਾਂ ਹੁਕਮ ਕੋਈ ਮੋਦੀ ਕਰ ਰਿਹਾ ਕਿ ਭਗਵੰਤ ਕਰ ਰਿਹਾ? ਜਵਾਬ ਕੌਣ ਦੇਊਗਾ? ਸੋ ਭਰਾਵੋ, ਇੱਥੇ ਤੁਹਾਡਾ ਸਕਾ ਕੋਈ ਨਹੀਂ ਹੈ। ਇੱਕ ਪਾਸੇ ਬਾਦਲ ਕਹਿੰਦੇ ਆ ਅਸੀਂ ਕਿਸਾਨਾਂ ਨਾਲ ਹੈ, ਅੰਦਰ ਖਾਤੇ ਮੀਟਿੰਗਾਂ ਬੀਜੇਪੀ ਨਾਲ ਚੱਲੀ ਜਾਂਦੀਆਂ ਵੀ ਗੱਠਜੋੜ ਕਰਨਾ।
ਸੋ ਇਸ ਕਰਕੇ ਸਮਝਣ ਦੀ ਕੋਸ਼ਿਸ਼ ਕਰੋ ਮੇਰਾ ਵੀਰ। ਮੈਂ ਵਾਰ-ਵਾਰ ਬੇਨਤੀ ਕਰਦਾ, ਛੇਤੀ ਆਪਾਂ ਬੰਦੇ ਨੂੰ ਪਤਾ ਕੀ ਹੈ, ਅਸਮਾਨ ਚੱਕ ਦਿੰਦੇ ਆ, ਜਿੰਦਾਬਾਦ ਜਿੰਦਾਬਾਦ, ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਛੇਤੀ ਗਦਾਰ ਦਾ ਫਤਵਾ ਦੇ ਦਿੰਦੇ ਆ ਵੀ ਗਦਾਰ ਦਾ ਮਾੜਾ ਵਿਕ ਗਿਆ, ਝੁਕ ਗਿਆ। ਐ ਨਹੀਂ ਹੁੰਦਾ ਬਾਈ। ਉਹਨੇ ਦੇਖਿਆ ਹੀ ਉੱਥੇ ਯਾਰ ਮੈਂ ਇੱਥੋਂ ਗਿਆ ਚੱਲ ਕੇ, ਉੱਥੇ ਨੌਜਵਾਨ ਉੱਠ ਕੇ ਮੇਰੀ ਗੱਲ ਪੈ ਗਏ। ਮੈਂ ਇਹੀ ਗੱਲ ਕਹੀ ਸੀ, ਮੈਂ ਤੁਸੀਂ ਫੈਸਲਾ ਕਰ ਲਓ। ਤੁਹਾਨੂੰ ਇਹ ਮੀਡੀਆ 'ਚ ਗੱਲ ਆਈ, ਮੈਨੂੰ ਸਵਾਲ ਪੁੱਛਿਆ, ਮੈਂ ਜਵਾਬ ਦੇ ਦਿੰਦਾ ਬਾਈ ਉਹਦਾ। ਮੈਂ ਇੱਥੋਂ ਗਿਆ ਉੱਥੇ, ਮੈਂ ਜਾ ਕੇ ਦੋ ਥਾਈਂ ਮੋਰਚਾ ਲੱਗਿਆ ਵਾ ਸੀਗਾ, ਇੱਕ ਨਿਆਲ ਚੌਂਕ ਵੱਜਦਾ ਉੱਥੇ, ਇੱਕ ਪਰਲੇ ਪਾਸੇ ਚੌਂਕ। ਚਲੋ ਗੱਡੀ ਗਾਂਹ ਗਈ ਨਹੀਂ, ਗੱਡੀ ਸੀ ਲੋਕੀ ਨਿਆਲ ਚੌਂਕ 'ਚ ਉਤਰੇ, ਉਹ ਚੌਂਕ ਤੋਂ ਅਸੀਂ ਗਾਂਹ ਅਗਲੇ ਚੌਂਕ 'ਚ ਵਗ ਗਏ। ਮੈਂ ਦਸ ਪੰਦਰਾਂ ਮਿੰਟ ਉੱਥੇ ਬੋਲਿਆ, ਤੇ ਡੀਐਸਪੀ ਵਿਰਕ ਹੈ, ਬਲਦੇਵ ਸਿੰਘ ਸਿਰਸਾ ਮੇਰੇ ਨਾਲ ਸੀ, ਉਹਨੂੰ ਫੋਨ ਆਇਆ ਬਲਦੇਵ ਸਿੰਘ ਸਿਰਸੇ ਨੂੰ ਵੀ ਅਸੀਂ ਜੀ ਤੁਹਾਡੀ ਮਸ਼ੀਨ ਛੱਡ ਦਿੰਦੇ ਆ, ਢੱਗੇ ਥਾਣੇ ਖੜੀ ਹੈ। ਮੈਂ ਸਿਰਸੇ ਨੂੰ ਕਿਹਾ, ਮੈਂ ਪੁਲਿਸ ਝੂਠ ਮਾਰਦੀ ਹੈ, ਆਪਾਂ ਢੱਗੇ ਥਾਣੇ ਮਸ਼ੀਨ ਦੇਖ ਕੇ ਆਉਣੀ ਹੈ। ਅਸੀਂ ਬੈਠੇ ਗੱਡੀ 'ਚ ਗਏ ਦੋਨੇ, ਜਦੋਂ ਦੇਖ ਲਿਆ ਲੱਖੇ ਵਰਗੇ ਆ ਗਏ, ਪੁਲਿਸ ਵਾਲਾ ਬਾਹਰ ਖੜਾ ਸੀ ਸੱਚੋ ਥਾਣੇ ਦੇ ਬਾਹਰ 'ਚ, ਹੋਰ ਮੁਲਾਜ਼ਮ ਵੀ ਖੜੇ ਸੀ, ਬਾਰੀ ਖੁੱਲੀ ਸੀ ਦਰਵਾਜ਼ੇ ਦੀ ਗੇਟ ਦੀ, ਬਾਕੀ ਬਾਹਰ ਲੱਗਿਆ ਵਾ ਸੀ ਥਾਣੇ ਦਾ। ਉਹ ਨਾਲ ਦੀ ਨਾਲ ਅੰਦਰ ਵੜ ਕੇ ਸੱਚੇ ਅੰਦਰੋਂ ਕੁੰਡੀ ਲਾ ਲਈ ਬਾਰੀ ਦੀ। ਅਸੀਂ ਕਹਾਂ ਗਏ, ਬਲਦੇਵ ਸਿਰਸੇ ਨੇ ਪੁੱਛਿਆ ਵੀ ਭਾਈ ਬਲਦੇਵ ਸਿੰਘ ਸਿਰਸਾ ਮੈਂ ਆਇਆ, ਬਾਹਰ ਖੋਲੋ ਗੱਲ ਕਰਨੀ ਹੈ, ਖੋਲੀ ਨਹੀਂ। ਮੈਂ ਸਿਰਸੇ ਨੂੰ ਕਿਹਾ, ਮੈਂ ਸਿਰਸਾ ਸਾਹਿਬ ਇਹ ਨਹੀਂ ਸੁਣਦੇ, ਆਪਾਂ ਚੱਲ ਗਏ ਜਿੱਥੇ ਆਪਣਾ ਮੋਰਚਾ ਲੱਗਿਆ ਵਾ। ਉੱਥੇ ਗਏ ਬਈ ਪੰਜ ਸੱਤ ਜਾਣੇ ਪਹਿਲੇ ਵੀਡੀਓ ਤਿਆਰ ਕਰੀ ਬੈਠੇ ਸੀ ਐ, ਜਿਵੇਂ ਦੀਪ ਦੇ ਨਹੀਂ ਮਗਰ ਪੈ ਗਏ ਉਦੋਂ, ਦੀਪ ਦੇ ਮਗਰ ਪਏ ਤੇ ਮਗਰੋਂ ਵੀਡੀਓ ਬਣਾ ਲਈ, ਭੱਜ ਗਿਆ ਉਹ, ਭੱਜ ਗਿਆ ਉਹ। ਪਹਿਲੇ ਵੀਡੀਓ ਤਿਆਰ ਤੇ ਮੈਂ ਤਾਕੀ ਖੋਲ ਕੇ ਉਤਰਿਆ। ਮੈਂ ਦੱਸੋ ਯਾਰ, ਮੈਂ ਮੈਂ ਤੁਹਾਨੂੰ ਇਹੀ ਕਹਿਣਾ ਵੀ ਜੇ ਮਸ਼ੀਨ ਆਪਾਂ ਇੱਥੇ ਮੰਗਾਉਣੀ ਹੈ ਤਾਂ ਆਪਾਂ ਇੱਥੇ ਬੈਠੇ ਰਹੋ, ਜੇ ਆਪਣੇ ਕੋਲ ਰਾਤ ਨੂੰ ਪੈਣ ਦਾ ਪ੍ਰਬੰਧ ਹੈਗਾ। ਨਹੀਂ ਉਹ ਕਹਿੰਦੇ ਅਸੀਂ ਮਸ਼ੀਨ ਉੱਥੇ ਮਨਜੀਤ ਨਿਆਲ ਪਿੰਡ ਤੋਂ ਕਿਸਾਨ ਜਥੇਬੰਦੀ ਦਾ ਆਗੂ ਹੈ, ਉਹਦੇ ਘਰੇ ਅਸੀਂ ਮਸ਼ੀਨ ਪਹੁੰਚਾ ਦਿੰਦੇ ਵੀ ਆਹ ਜਿਹੜਾ ਤੁਹਾਡਾ ਇੱਥੋਂ ਵਾਲਾ ਚੌਂਕ ਹੈ ਖਾਲੀ ਕਰਕੇ ਦੂਜੇ ਚੌਂਕ ਤੇ ਵਗ ਜਾਓ, ਇੱਥੋਂ ਦੀ ਮਸ਼ੀਨ ਲੰਘਾਉਣੀ ਅਸੀਂ, ਜੇ ਇੱਥੋਂ ਦੀ ਹੁਣ ਲੰਘਾਵਾਂਗੇ ਤਾਂ ਫਿਰ ਕਲੇਸ਼ ਖੜਾ ਹੋਊਗਾ। ਹੁਣ ਪਤਾ ਨਹੀਂ, ਮੈਂ ਸਮਝ ਨਹੀਂ ਰਿਹਾ ਵੀ ਕੌਣ ਉਹ ਲੋਕ ਨੇ, ਉਹ ਸਰਕਾਰ ਦੇ ਪਲਾਨ ਕੀਤੇ ਹੋਏ ਲੋਕ ਨੇ, ਜਾਂ ਕਈ ਵਾਰੀ ਉਹ ਮਸ਼ਹੂਰੀ ਲੈਣੀ ਹੁੰਦੀ ਹੈ ਵੀ ਫਲਾਣੇ ਬੰਦੇ ਨੂੰ ਘੇਰ ਲਿਆ ਜੀ, ਫਲਾਨਾ ਭਜਾ ਲਿਆ ਜੀ। ਦੀਪ ਦੇ ਮਗਰ ਕਿੰਨਾ ਚਿਰ ਪਏ ਰਹੇ ਉਦੋਂ, ਇਹ ਪਲੈਟੀਨਾ ਲੈ ਕੇ ਭੱਜ ਗਿਆ, ਮੋਟਰਸਾਈਕਲ ਲੈ ਕੇ ਭੱਜ ਗਿਆ, ਹੋਇਆ ਕਿ ਨਹੀਂ ਹੋਇਆ?
ਬਿਲਕੁਲ ਜੀ ਸਹੀ ਗੱਲ, ਸੱਚ ਆ।
ਸੋ ਮੈਨੂੰ ਵੀ ਐਂ ਲੱਗਿਆ, ਮੈਂ ਯਾਰ ਜੇ ਬੰਦਿਆਂ ਨੇ ਮੇਰੇ ਨਾਲ ਗੱਲ ਕਰਨੀ ਹੁੰਦੀ ਤਾਂ ਬਹਿ ਕੇ ਗੱਲ ਕਰਦੇ ਯਾਰ, ਜਾਂ ਮੈਨੂੰ ਬਾਹਰ ਮੈਨੂੰ ਗੱਡੀ ਚੋਂ ਨਿਕਲ ਜਾਂਦਾ, ਮੈਂ ਉਹਨਾਂ ਨਾਲ ਖੜ ਕੇ ਗੱਲ ਕਰ ਲੈਂਦੇ। ਮੈਨੂੰ ਤਾਂ ਗੱਲ ਮੈਂ ਵਿੱਚ ਹੀ ਬੈਠਾ, ਪਹਿਲੇ ਵੀਡੀਓ ਸ਼ੁਰੂ ਕਰ ਲਈ, ਮੈਂ ਕਿਹਾ ਵੀ ਤੂੰ ਸੁਣਿਆ ਹੋਣਾ, ਮੈਂ ਕਿਹਾ ਬਾਈ ਵੀਡੀਓ ਨਾ ਬਣਾਓ ਯਾਰ, ਗੱਲ ਤਾਂ ਕਰ ਲਓ, ਗੱਲ ਕੀ ਹੈ। ਸੋ ਭਾਈ ਇਹ ਜਿਹੀਆਂ ਗੱਲਾਂ ਤੋਂ ਵੀ ਗੁਰੇਜ਼ ਕਰੋ, ਜੇ ਇਹੋ ਜਿਹੇ ਬੰਦੇ ਵੀ ਵੜਦੇ ਆ, ਆਪਦੇ ਬੰਦੇ ਦੇ ਖਿਲਾਫ ਨਾ ਮਾਹੌਲ ਖੜਾ ਕਰਿਆ ਕਰੋ। ਲੜਨ ਵਾਲੇ ਤੁਹਾਡੇ ਕੋਲ ਰਹਿ ਕਿੰਨੇ ਗਏ ਆ।
ਲੱਖੇ ਬਾਈ ਇੱਕ ਗੱਲ ਹੋਰ, ਤੇ ਫਾਇਰ ਕਿਸੇ ਹੋਰ ਨੇ ਕਰਤੇ, ਨਾਮ ਤੁਹਾਡਾ ਲਈ ਜਾਂਦੇ ਜੀ ਉੱਥੇ, ਪਤਾ ਨਹੀਂ।
ਫਾਇਰ ਵੀ ਸੁਣ ਲਓ ਬਾਈ, ਜਦੋਂ ਮਾਹੌਲ ਇੰਨਾ ਬਣ ਗਿਆ ਨਾ, ਰਾਤ ਨੂੰ ਦਾਰੂ ਪੀਤੀ ਬੰਦਿਆਂ ਦੀ, ਡਾਂਗਾਂ ਚੱਕੀਆਂ ਉਹਨਾਂ ਦੇ ਕੋਲੇ ਸੌ ਡੂਢ ਸੌ ਬੰਦਾ ਇੱਕ ਗੱਡੀ ਤੇ ਚੜ ਗਿਆ ਆ ਕੇ, ਤਾਂ ਫਿਰ ਉਹ ਸਿਕਿਉਰਿਟੀ ਨੇ ਫਾਇਰ ਕੀਤੇ।
ਜੋ ਉੱਥੇ ਕਹਾਣੀ ਹੋਈ ਆ।
ਜਿਹੜੀ ਉਹ ਗੱਲ ਐ ਕਹਿੰਦੇ ਸੀ ਨਾ ਵੀ ਫਾਇਰ ਉੱਤੇ ਬੰਦੇ ਨੇ ਚਲਾਤੀ, ਇਹ ਗੱਲਾਂ।
ਹਾਂ ਹਾਂ, ਮੇਰੇ
ਨਾਮ ਬਾਈ ਦਾ ਲਈ ਗਏ ਉਹ।
ਮੈਂ ਇਹ ਨਹੀਂ ਕਹਿੰਦਾ ਕਿ ਉੱਥੇ ਕੋਈ ਹੋਰ ਆ ਕੇ ਫਾਇਰ ਕਰ ਗਿਆ। ਜਦੋਂ ਸਾਡੇ ਉੱਤੇ ਗੱਡੀਆਂ ਨਹੀਂ ਚੜ੍ਹ ਗਏ ਆ ਕੇ ਬੰਦੇ, ਹੁਣ ਇੰਨਾ ਬਾਈ ਹਜੂਮ ਇੱਥੇ ਖੜਾ, ਡਾਂਗਾਂ ਲੈ ਕੇ ਮੇਰੇ ਦਾਲੇ ਹੋ, ਕੀ ਕਰੂਗਾ ਬਾਈ ਬੰਦਾ? ਕਰੂ ਕੀ? ਤੇ ਨਾਲੇ ਯਾਰ ਮੈਨੂੰ ਇਹ ਦੱਸੋ, ਮੈਂ ਤਾਂ ਚੱਲ ਕੇ ਇੱਥੋਂ ਗਿਆ ਉੱਥੇ ਦੋ ਘੰਟਿਆਂ 'ਚ ਕਿੰਨੀ ਵਾਰ ਇੱਥੇ ਬੈਠੇ, ਰਾਤ ਦਾ ਟਾਈਮ ਹੈ। ਮੈਂ ਕਿਹੜਾ ਉੱਥੇ ਆਪਦੀ ਖਾਤਰ, ਮੈਂ ਉਹਨਾਂ ਨੂੰ ਕਹਿੰਦਾ ਸੁਨੇਹਾ ਆਇਆ, ਮੈਂ ਤਾਂ ਗਿਆ ਵੀ ਬਾਈ ਆਹ ਮਸ਼ੀਨ ਘੇਰ ਲਈ, ਮੈਂ ਯਾਰ ਮੈਂ ਆ ਗਿਆ। ਜੇ ਮੈਂ ਕਹਿੰਦਾ ਮੈਂ ਬਾਈ ਸ਼ੰਭੂ ਬੈਠਾ, ਮੇਰੇ ਹੀ ਗੱਲ ਪੈਂਦੇ ਆ। ਇਸ ਕਰਕੇ ਸਾਰਾ ਮਾਹੌਲ ਇੰਨਾ ਤਣਾਅਪੂਰਨ ਸੀ ਉਸ ਵੇਲੇ। ਰਾਤ ਦਾ ਟਾਈਮ, ਦਾਰੂ ਇੱਕ ਦੀ ਪੀਤੀ, ਜਿਹਨੂੰ ਮੈਂ ਸਮਝਾਵਾਂ ਉਹ ਗੱਲ ਪਵੇ।
ਸਹੀ ਗੱਲ ਹੈ ਜੀ।
ਇੱਥੇ ਮਾਝਾ ਜ਼ਿਆਦੇ ਆ, ਉਧਰ ਸਾਡੇ ਵਾਲੇ ਜ਼ਿਆਦੇ ਆ। ਤੁਸੀਂ ਜਿਹੜੇ ਘੱਟ ਪੀਂਦੇ ਹੋ, ਸਾਡੇ ਦਾ ਪੰਦਰ ਪਤਾ ਨਹੀਂ। ਸੋ ਇਸ ਕਰਕੇ ਤਾਂ ਮੈਂ ਤੁਹਾਨੂੰ ਕਹਿਣਾ ਬਾਈ, ਜਿਹੜਾ ਬੰਦਾ ਇੱਥੇ ਆਉਂਦਾ, ਸਾਡੇ ਬਖਰੇਵੇਂ ਹੋਣਗੇ, ਕੋਈ ਗੱਲ ਨਹੀਂ, ਮਗਰੋਂ ਨਿੱਸੇ ਜਾਣਗੇ। ਇਹ ਗੱਲ ਮੈਂ ਦਿੱਲੀ, ਤੁਸੀਂ ਦੇਖੋ ਯਾਰ, ਮੈਨੂੰ ਛੱਬੀ ਜਨਵਰੀ ਨੂੰ ਸਟੇਜ ਤੋਂ ਗਦਾਰ ਲਾ ਲਿਆ ਵੀ ਲੱਖਾ ਦੇ ਦੀਪ ਗਦਾਰ ਆ।
ਨਾਲ ਦੀਪ ਨੂੰ ਵੀ ਗਦਾਰੇ।
ਦੋਨਾਂ ਨੂੰ ਗਦਾਰ ਕਿਹਾ ਗਿਆ। ਮੇਰੇ ਮੂੰਹ ਦੇ ਵਿੱਚੋਂ ਸ਼ਬਦ ਸੁਣਿਆ ਤੁਸੀਂ ਹਾਲ ਤੱਕ ਮੈਂ ਕਿਸੇ ਆਗੂ ਦੇ ਖਿਲਾਫ, ਜਥੇਬੰਦੀ ਦੇ ਖਿਲਾਫ ਬੋਲਿਆ ਹਾਂ?
ਨਾ ਜੀ।
ਕਹਿੰਦਾ ਮੈਂ ਇੱਕ ਹੀ ਗੱਲ ਜਾਣਦਾ, ਮੇਰਾ ਮੇਰੀ ਸੋਚ ਉਸ ਵੇਲੇ ਵੀ ਇਹੀ ਸੀ ਤੇ ਅੱਜ ਵੀ ਇਹੀ ਹੈ। ਉਦੋਂ ਮੈਨੂੰ ਇਹ ਲੱਗਦਾ ਵੀ ਮੈਂ ਜੇ ਪੰਜਾਬ ਹਾਰ ਗਿਆ, ਪੰਜਾਬ ਨੇ ਮੁੜ ਕੇ ਉੱਠਣਾ ਨਹੀਂ। ਅੱਜ ਵੀ ਮੈਂ ਸੋਚਦਾ ਵੀ ਜੇ ਪੰਜਾਬ ਦਾ ਇੱਥੇ ਨੁਕਸਾਨ ਹੋ ਗਿਆ ਨਾ, ਪੰਜਾਬ ਨੇ ਪੰਜ ਦਸ ਸਾਲ ਮੁੜ ਕੇ ਉੱਠਣਾ ਨਹੀਂ। ਮਨੋਬਲ ਟੁੱਟ ਜਾਣਾ ਲੋਕਾਂ ਦਾ। ਤਾਂ ਮੈਂ ਸਾਰੀਆਂ ਗੱਲਾਂ, ਕਿਸੇ ਬੰਦੇ ਨੂੰ ਸਟੇਜ ਤੋਂ ਫੜ ਕੇ ਲਾ ਕੇ ਆ ਗਿਆ ਹੋਵੇ ਤੇ ਬੰਦਾ ਅੰਦਰ ਹੀ ਪੀ ਜਾਏ ਗੱਲ ਯਾਰ, ਤੁਸੀਂ ਇੰਨੇ ਖੜੇ, ਕਿਸੇ ਨੂੰ ਕਹਿਣ, ਬੰਦਾ ਕਿੰਨਾ ਰਿਐਕਟ ਕਰਦਾ ਕਿ ਗੁੱਸਾ ਹਰ ਬੰਦੇ ਨੂੰ ਆਉਂਦਾ ਨਾ।
ਜੀ ਲੰਗਰ ਵਾਲੇ।
ਪਰ ਮੈਂ ਇੱਕ ਵਾਰ ਕਹਿਣਾ ਕਿ ਇਹ ਲੜਾਈ ਬਈ ਪੰਜਾਬ ਦੇ ਸੰਦਰਭ ਚ ਆ, ਸਾਡੀ ਸੱਭਿਅਤਾ ਨੂੰ, ਵਿਰਾਸਤ ਨੂੰ ਬਚਾਉਣ ਦੀ ਲੜਾਈ ਆ। ਤੁਹਾਡੇ ਇਕੱਲੀਆਂ ਜ਼ਮੀਨਾਂ ਤੇ ਨਹੀਂ, ਤੁਹਾਡੀ ਬੋਲੀ ਤੇ, ਤੁਹਾਡੇ ਇਤਿਹਾਸ ਤੇ, ਤੁਹਾਡੇ ਪਾਣੀਆਂ ਤੇ, ਤੁਹਾਡੀ ਕੁੱਲ ਚੀਜ਼ ਤੇ ਹਮਲਾ ਹੈ। ਪੰਜਾਬ ਖਾਲੀ ਹੋਈ ਜਾਂਦਾ ਹੈ, ਭਈਏ ਪੰਜਾਬ ਤੇ ਕਬਜ਼ੇ ਕਰੀ ਜਾਂਦੇ ਆ। ਇਹ ਵੀ ਇੱਕ ਬਹੁਤ ਵੱਡੇ ਤਰੀਕੇ ਨਾਲ ਪੰਜਾਬ ਦੀ ਡੈਮੋਗ੍ਰਾਫੀ ਬਦਲੀ ਜਾ ਰਹੀ ਹੈ। ਇਹ ਹਾਲਾਤ ਆਉਣ ਵਾਲੇ ਸਮੇਂ ਹੋਰ ਵੀ ਖਤਰਨਾਕ ਹੋਣੇ ਆ। ਪਰ ਅਸੀਂ ਕੀ ਕਰਦੇ ਆ? ਸਾਡੇ ਲੋਕ ਹੀ ਭਈਆਂ ਨੂੰ ਘਰਾਂ 'ਚ ਬਿਠਾਉਂਦੇ ਆ, ਆਪਣਿਆਂ ਦੇ ਖਿਲਾਫ ਹੁੰਦੇ ਆ। ਆ ਮੰਡੀਆਂ ਦੇ ਵਿੱਚ ਭਈਏ ਆਪਣੇ ਬੰਦੇ ਨੂੰ ਕੁੱਟਦੇ ਹੁੰਦੇ ਆ, ਸਾਡੇ ਬੰਦੇ ਖੜ ਕੇ ਤਮਾਸ਼ਾ ਦੇਖਦੇ ਹੁੰਦੇ ਆ, ਐ ਜਾਂ ਵੀਡੀਓ ਬਣਾਉਂਦੇ ਹੁੰਦੇ ਆ। ਸਾ ਇਹ ਜਿਹੜੇ ਆਉਣ ਵਾਲੇ ਹਾਲਾਤ ਆ, ਮੈਂ ਤਾਂ ਸੁਚੇਤ ਕਰ ਰਿਹਾ, ਚੁਕੰਨੇ ਕਰ ਰਿਹਾ, ਬੜੇ ਭਿਆਨਕ ਨੇ ਬਾਈ। ਆਪਣੇ ਖਿਲਾਫ ਨਾ ਲੜੋ ਯਾਰ, ਨਾ ਲੜੋ। ਲੜਨਾ ਤਾਂ ਦੁਸ਼ਮਣ ਦੇ ਖਿਲਾਫ ਇਕੱਠੇ ਹੋ ਕੇ ਲੜੋ। ਸਾਡੇ ਬਖਰੇਵੇਂ ਓਡੇ ਵੱਡੇ ਨਹੀਂ ਐ ਜਿੱਡੇ ਵੱਡੇ ਹਮਲੇ ਨੇ।
ਇਸ ਕਰਕੇ ਸਾਰੀ ਸੰਗਤ ਦਾ ਧੰਨਵਾਦ ਬਾਈ। ਲੰਗਰ ਦਾ ਪ੍ਰਬੰਧ,
ਲੰਗਰ ਵਾਲਿਆਂ ਦੇ ਆਇਡੈਂਟੀ ਕਾਰਡ, ਜਿਹੜੇ ਰਾਤ ਨੂੰ ਡਿਊਟੀ ਕਰਦੇ ਨੇ ਉਹਨਾਂ ਦੇ ਆਇਡੈਂਟੀ ਕਾਰਡ, ਜਿਹੜੇ ਮੇਨ ਪ੍ਰੈਸ ਰਿਪੋਰਟਰ ਨੇ ਉਹਨਾਂ ਦੇ ਆਇਡੈਂਟੀ ਕਾਰਡ ਜਾਰੀ ਕਰੇ ਜਾਣ ਤਾਂ ਜੋ ਸਾਰਿਆਂ ਨੂੰ ਪਤਾ ਲੱਗ ਸਕੇ ਆਪਣੇ ਬੰਦੇ।
ਹਾਂ, ਬਿਲਕੁਲ, ਇਹ ਬੰਦੇ ਆਪਣੇ ਬਾਹਰ ਦੇ ਨੇ। ਆਪਾਂ ਦਿੱਲੀ ਵੀ ਦੇਖਿਆ ਵੀ ਬੁੜੀਆਂ ਵੀ ਵਿੱਚ ਹੋਈਆਂ ਛੱਡ ਦਿੰਦੇ ਸੀ ਉਦੋਂ, ਬੰਦੇ ਵੀ ਕਿੰਨੇ ਫੜੇ ਉਦੋਂ। ਹੁਣ ਵੀ ਆਪਣੇ ਬੰਦੇ ਬਾੜ ਕੇ ਕੋਈ ਵੀ ਗੜਬੜ ਸ਼ਰਾਰਤ ਕਰਾਉਣਗੇ। ਕਿਸੇ ਨੂੰ ਹੋਰ ਦੱਸਦਾ ਗੱਲ ਜਿਹੜੀ ਹੋਰ ਸਾਰੇ ਧਿਆਨ 'ਚ ਰੱਖਿਓ, ਜਿੰਨੇ ਤੁਸੀਂ ਇੱਥੇ ਖੜੇ ਹੋ, ਇੱਥੇ ਘੱਟੋ ਘੱਟ ਇੰਨੇ ਥਾਂ ਜਿੰਨੇ ਆਪਾਂ ਖੜੇ ਆ, ਘੱਟੋ ਘੱਟ ਪੰਜਾਹ ਬੰਦੇ ਸੀਆਈਡੀ ਦੇ ਖੜੇ ਹੋਣੇ। ਦਿੱਲੀ ਮੋਰਚੇ ਦੇ ਵਿੱਚ ਇੱਕ ਆਈਬੀ ਦਾ ਡੀਐਸਪੀ ਰੈਂਕ ਦਾ ਬੰਦਾ ਉੱਥੇ ਜੋੜੀ ਪਾਸ ਕਰੀ ਗਿਆ ਬੈਠਾ ਤੇਰਾਂ ਮਹੀਨੇ। ਸਾਡੇ ਨੇ ਜਾਇਆ ਕਰਨ ਕਹਿੰਦੇ ਯਾਰ ਜੋੜੇ ਮੁਫਤੀ ਪਾਸ ਕਰਦਾ, ਇਹਦੇ ਕੋਲੋਂ ਕਰਾਉਣੇ ਆ। ਉਹ ਸਾਰੀਆਂ ਗੱਲਾਂ ਦਾ ਭੇਤ ਲੈ ਕੇ ਕਹਾ ਦੱਸ ਦਿਆ ਕਰੋ। ਤੁਹਾਡੇ ਕੋਲ ਤੰਬੂ ਜਾ ਕੇ ਬੈਠਣਗੇ, ਟਰਾਲੀ 'ਚ ਬੈਠਣਗੇ, ਲੰਗਰ ਵਰਤਾਉਣਗੇ, ਸਾਲੇ ਵੀ ਨੇ ਮੂੰਹਾਂ ਤੇ, ਦਸਤਾਰਾਂ ਵੀ ਨੇ, ਗਾਤਰੇ ਪਾਏ ਹੋਏ ਨੇ, ਲੱਗਦਾ ਬੰਦਾ ਸਾਦਾ ਹੈ। ਜਾਂ ਹਰੀ ਪੱਗ ਬੰਨੀ ਹੈ, ਝੰਡਾ ਕੋਲੇ ਚੱਕਿਆ, ਸਭ ਤੋਂ ਵੱਧ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਬੰਦਾ ਸੀਆਈਡੀ ਦਾ ਹੁੰਦਾ। ਇਹ ਗੱਲਾਂ ਦਾ ਖਿਆਲ ਰੱਖਿਓ। ਜਦੋਂ ਦਿੱਲੀ ਮੇਰੇ ਪਰਚੇ ਹੋਏ ਨਾ, ਮੇਰੀ ਜ਼ਮਾਨਤ ਹੋਈ ਤੇ ਮੈਂ ਉੱਥੇ ਸਪੈਸ਼ਲ ਸਰ ਦਿੱਲੀ ਮੇਰੀ ਪੇਸ਼ੀ ਪੈਂਦੀ ਰਹੀ, ਵੀਹ ਦਿਨ ਬੁਲਾਇਆ ਮੈਨੂੰ। ਉੱਥੇ ਨਾ ਮੁੰਡੇ ਮੇਰਾ ਸੈਲਫੀਆਂ ਲਈ ਫਿਰਨ ਪੁਲਿਸ ਵਾਲੇ, ਟਰਾਲੀ 'ਚ ਬੈਠੇ, ਸਟੇਜ ਤੇ ਬੈਠੇ ਦੀਆਂ, ਉਹਨਾਂ ਨੂੰ ਦਿਖਾਉਣ ਲੱਗੇ। ਮੈਂ ਤੁਸੀਂ ਪੁਲਿਸ ਚੋਂ? ਕਹਿੰਦੇ ਹਾਂ ਬਾਈ। ਆਈ ਬੈਠੇ ਸੈਲਫੀਆਂ ਲੈ ਜਾਂਦੇ ਆ। ਗੱਲ ਚੜ੍ਹਦੀ ਕਲਾ ਦੀ ਕਰਨੀ ਹੈ, ਢਹਿੰਦੀ ਕਲਾ ਦੀ ਗੱਲ ਨਹੀਂ ਕਰਨੀ। ਤੁਹਾਡਾ ਇੱਕ ਇੱਕ ਲਿਆ ਹੋਇਆ ਸਾਧ ਸੀਆਈਡੀ ਨੂੰ ਉੱਪਰ ਤੱਕ ਦੇਣਾ ਹੁੰਦਾ, ਦੱਸਣਾ ਵੀ ਇਹ ਕੀ ਸੋਚਦੇ ਆ, ਮਨੋਬਲ ਟੁੱਟ ਗਿਆ ਕਿ ਚੜ੍ਹਦੀ ਕਲਾ 'ਚ ਹੈ ਜਾਂ ਰਣਨੀਤੀ ਕੀ ਆ। ਹੁਣ ਆਪਾਂ ਨੂੰ ਪਤਾ ਵਾ ਦਸ ਬੰਦੇ ਬੈਠੇ ਹੁੰਦੇ ਆ, ਕੋਈ ਲੰਗਰ ਹਾਲ 'ਚ ਬੈਠੇ ਆ, ਲੰਗਰ ਛਕੀ ਜਾਂਦੇ ਆ ਜਾਂ ਲੰਗਰ ਲਾਹੀ ਜਾਂਦੇ ਆ, ਪਕਾਈ ਜਾਂਦੇ ਆ, ਬਣਾਈ ਜਾਂਦੇ ਆ, ਜਾਂ ਟਰਾਲੀ 'ਚ ਬੈਠੇ ਆ, ਇੱਕ ਬੰਦਾ ਉਹਨਾਂ ਦਾ ਬੈਠਾ ਹੁੰਦਾ ਵਿੱਚ। ਆਪਾਂ ਸਾਰੀ ਬੋਲੀ ਜਾਂਦੇ ਨੇ, ਐਂ ਕਰ ਲੋ, ਐਂ ਕਰਾਂਗੇ, ਐਂ ਕਰਾਂਗੇ। ਹੁਣ ਮੈਨੂੰ ਤਾਂ ਪਰਖ ਜੀ ਹੋਣ ਲੱਗ ਗਈ ਇਹਨਾਂ ਦੇ ਬੰਦਿਆਂ ਦੀ, ਇਹਨਾਂ ਦੇ ਬੰਦਿਆਂ ਦੀ ਅੱਖ ਹੀ ਨਹੀਂ ਲੱਗਦੀ ਹੁੰਦੀ। ਗੌਰ ਤੁਸੀਂ ਵੀ ਰੱਖਿਓ। ਸੋ ਇਹ ਗੱਲਾਂ ਮੇਰਾ ਵੀ ਸਾਰੀਆਂ ਸੁਚੇਤ ਰਹੋ, ਚੁਕੰਨੇ ਰਹੋ, ਬਹੁਤ ਗੜਬੜਾਂ ਇਹ ਕਰਨਗੇ। ਪਰ ਮੈਂ ਅਪੀਲ ਕਰਦਾ ਵਾਰੀ ਵਾਰੀ ਨੌਜਵਾਨੋਂ, ਤੁਹਾਨੂੰ ਖਾਸ ਅਪੀਲ ਆ ਬਾਈ, ਤੁਹਾਡਾ ਮੇਰੇ ਨਾਲ ਬੜਾ ਮੈਂ ਲਗਾ ਨੌਜਵਾਨੀ ਦੇ ਨਾਲ, ਕਿਉਂਕਿ ਤੁਸੀਂ ਤੁਹਾਡੇ ਵਿੱਚ ਮੈਂ ਬਹੁਤ ਕੁਝ ਦੇਖਦਾ ਬਾਈ, ਤੁਹਾਡੇ ਵਿੱਚ ਮੈਂ ਆਪਣੇ ਆਪ ਨੂੰ ਵੀ ਦੇਖਦਾ। ਤਾਂ ਮੇਰੀ ਅਪੀਲ ਆ ਮੇਰਾ ਵੀਰ, ਦੇਖਿਓ ਕੋਈ ਵੀ ਇਸ ਤਰ੍ਹਾਂ ਦੀ ਕਾਰਵਾਈ ਹਿੰਸਕ ਨਾ ਹੋ ਜੇ, ਮਾਹੌਲ ਨਾ ਹੋ ਜਾ ਬਣਾ ਦਈਏ ਕਿ ਸਾਰੀ ਕੀਤੀ ਕਰਾਈ ਆਪਣੀ ਤੇ ਪੰਜਾਬ ਨੇ ਮੁੜ ਕੇ ਪੈਰਾਂ ਤੇ ਨਹੀਂ ਆਉਣਾ। ਜਾਵਾਂਗੇ ਦਿੱਲੀ, ਹਰ ਹਾਲ ਜਾਵਾਂਗੇ, ਇਹੀ ਗੱਲ ਸਾਡੇ ਆਗੂ ਕਹਿ ਕੇ ਆਏ ਆ। ਇਹ ਮੋਰਚਾ
ਸੋ ਨਿਹਾਲ,
ਇਹ ਮੋਰਚਾ ਫਤਿਹ ਕਰਕੇ ਜਾਵਾਂਗੇ। ਇਹ ਜੋ ਮਰਜ਼ੀ ਹੋ ਜਾਏ, ਮੋਰਚਾ ਫਤਿਹ ਹੋਊਗਾ।
ਬੋਲੇ ਸੋ ਨਿਹਾਲ।
ਸੋ ਹੁਣ ਆਪਾਂ ਲੋਕ ਜੈਕਾਰੇ ਲਾਈਏ, ਮਾਹੌਲ ਨੂੰ ਦੁਬਾਰਾ ਵਧੀਆ ਬਣਾ ਕੇ ਪਤਾ ਲੱਗੇ ਉਹ ਖੜੇ ਆ ਵੀ ਹਾਂ ਬਈ। ਤੇ ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਸਾਡਾ ਏਕਾ ਜਿੰਦਾਬਾਦ, ਕਿਸਾਨ ਮਜ਼ਦੂਰ ਦਾ ਏਕਾ ਜਿੰਦਾਬਾਦ, ਲੜਦੇ ਲੋਕਾਂ ਦਾ ਏਕਾ ਜਿੰਦਾਬਾਦ। ਦਿੱਲੀ ਸਰਕਾਰ ਮੁਰਦਾਬਾਦ, ਦਿੱਲੀ ਸਰਕਾਰ ਮੁਰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਬਹੁਤ ਬਹੁਤ ਧੰਨਵਾਦ ਲੱਖੇ ਵੀਰ ਦਾ, ਜਿਨ੍ਹਾਂ ਨੇ ਬੜੀ ਸੂਝ-ਬੂਝ ਦੇ ਨਾਲ ਤੁਹਾਨੂੰ ਇਸ ਮੋਰਚੇ ਦੀਆਂ ਬਰੀਕੀਆਂ ਬਾਰੇ ਸਮਝਾਇਆ ਕਿ ਇਹ ਮੋਰਚਾ ਜਿਹੜਾ ਜਿੱਤਿਆ ਕਿਵੇਂ ਜਾਣਾ। ਸੋ ਵੀਰੋ, ਅਮਲ ਕਰਿਓ।
ਬਹਿਸਬਾਜ਼ੀ ਕਰਦੇ ਆ, ਗੱਲ ਕਰਦੇ।